ਨਾਮ ਹੈ ਆਪਣਾ ਜੀ?
ਮੇਰਾ ਨਾਮ ਨਗੌਰ ਸਿੰਘ ਹੈ ਜੀ। ਸਾਡੀ ਪੰਚਾਇਤ ਸਾਰੀ ਵਧੀਆ ਪੜ੍ਹੇ ਲਿਖੇ ਹੈ ਜੀ। ਰਲ ਮਿਲ ਕੇ ਅਸੀਂ ਵਧੀਆ ਪਿੰਡ ਦਾ ਕੰਮ ਕਰਾਂਗੇ ਜੀ।
ਪੰਚਾਇਤ ਦੇ ਮੁੱਦੇ ਜੀ ਊਂ ਤਾਂ ਬਹੁਤ ਵਧੀਆ ਹੈ।
ਬਹੁਤ ਵਧੀਆ ਸਰਪੰਚ ਬਣਿਆ ਜੀ। ਪਿੰਡ ਨੇ ਬਹੁਤ ਤਰੱਕੀ ਨਾਲ ਚੁਣਿਆ ਜੀ, ਆਪਦੀ ਇਮਾਨਦਾਰੀ ਨਾਲ ਉਹਨਾਂ ਨੂੰ ਸਾਰੇ ਪਿੰਡ ਨੇ ਸਾਥ ਦਿੱਤਾ ਜੀ ਸਰਪੰਚ ਬਣਾਉਣ ਖਾਤਰ। ਬੇਫਿਕਰ ਹੋ ਕੇ ਚੁਣਿਆ ਜੀ।
ਪੰਚਾਇਤ ਵਧੀਆ ਹੈ, ਸਰਪੰਚ ਵਧੀਆ ਹੈ?
ਸਰਪੰਚ ਵਧੀਆ ਸਾਰੇ।
ਸਹੀ ਖਾਸੀਅਤ ਸੀ ਇਸ ਪਰਿਵਾਰ 'ਚ ਜੋ ਸਰਪੰਚੀ ਦਾ ਮਾਣ ਦਿੱਤਾ ਗਿਆ ਐਡਾ ਵੱਡਾ?
ਐਡਾ ਵੱਡਾ ਹੀ ਦਿੱਤਾ ਗਿਆ ਜੀ, ਇਮਾਨਦਾਰੀ ਹੈ ਇਸ ਪਰਿਵਾਰ 'ਚ, ਬਾਕੀ ਕਿਸੇ ਨਾਲ ਲੜਾਈ ਝਗੜਾ ਨਹੀਂ, ਚੰਗਾ ਹੀ ਰਿਹਾ ਪਰਿਵਾਰ ਸਾਡਾ, ਬਹੁਤ ਹੀ ਵਧੀਆ ਜੀ।
ਆਮ ਜਿਹਾ ਪਰਿਵਾਰ ਸੀਗੇ ਜੀ ਅਸੀਂ ਤਾਂ ਇੱਕ, ਲੋਕਾਂ ਨੇ ਸਾਡੇ ਤੇ ਬਹੁਤ ਵਧੀਆ ਭਰੋਸਾ ਕੀਤਾ ਜੀ ਤੇ ਅਸੀਂ ਇਸੇ ਕਰਕੇ ਪਿੰਡ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਜੀ।
20 ਤੇ nationaludaynews ਦੇਖ ਰਹੇ ਸਾਰੇ ਦਰਸ਼ਕਾਂ ਦਾ, ਸਾਰੇ ਸਰੋਤਿਆਂ ਦਾ ਸਵਾਗਤ ਹੈ। ਦਰਸ਼ਕੋ, ਅੱਜ ਅਸੀਂ ਪਿੰਡ ਗੱਗੜ ਦੇ ਅੰਦਰ ਪਹੁੰਚੇ ਹਾਂ। ਜੋ ਪਿੰਡ ਗੱਗੜ ਹੈ, ਕਾਫੀ ਆਪਾਂ ਇੱਕ ਗੱਲ ਕਹਿ ਸਕਦੇ ਹਾਂ ਕਿ ਰਾਜਨੀਤਿਕ ਪਿੰਡ ਜੋ ਰਿਹਾ ਹੈ ਔਰ ਲੰਮੇ ਟਾਈਮ ਤੋਂ ਆਪਾਂ ਗੱਲ ਕਰੀਏ ਕਿ ਪਿੰਡ ਦੇ ਅੰਦਰ ਕਈ ਸਾਰੀਆਂ ਜੋ ਚੀਜ਼ਾਂ ਸੀ, ਆਪਾਂ ਦੇਖਦੇ ਹਾਂ ਕਿ ਸਮੱਸਿਆ ਜੋ ਨੇ ਉਹ ਬਹੁਤ ਰਹੀਆਂ ਨੇ। ਕਾਫੀ ਪੰਚਾਇਤਾਂ ਬਣੀਆਂ, ਕਾਫੀ ਪੰਚਾਇਤਾਂ ਨੇ ਪ੍ਰਯਾਸ ਕੀਤੇ ਹੈ, ਪਰ ਆਪਾਂ ਇੱਕ ਗੱਲ ਕਰੀਏ ਕਿ ਮੂਲਭੂਤ ਜੋ ਸੁਵਿਧਾ ਹੈ ਇੱਥੇ ਅਜੇ ਤੱਕ ਨਹੀਂ ਮਿਲੀ। ਆਪਾਂ ਪੂਰੀ ਜਾਣਕਾਰੀ ਲੈਂਦੇ ਹਾਂ ਕਿ ਪੂਰਾ ਜੋ ਚੁਣਾਵੀ ਮਾਹੌਲ ਕੀ ਸੀ ਔਰ ਕੀ ਇਸ ਪਿੰਡ ਦਾ ਇਤਿਹਾਸ ਹੈ। ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਚਰਨਜੀਤ ਕੌਰ ਜੀ।
ਤਾਂ ਸਰਪੰਚ ਸਾਹਿਬ, ਜਿਵੇਂ ਤੁਸੀਂ ਇੱਕ ਗੱਲ ਦੇਖਦੇ ਆ, ਚਰਚਾ ਸੁਣੀ ਹੈ ਕਿ ਪਿੰਡ 'ਚ ਇੱਕ ਇਤਿਹਾਸ ਹੈ, 6 ਬੰਦੇ ਚੋਣਾਂ ਦੇ ਅੰਦਰ ਸੀ ਔਰ ਫਿਰ ਵੀ 50% ਜੋ ਮਤਦਾਨ ਹੈ ਤੁਹਾਨੂੰ ਸਿਰਫ ਹੋਇਆ। ਐਡਾ ਵੱਡਾ ਜੋ ਮਤਲਬ ਰਿਕਾਰਡ ਪਿੰਡ ਨੇ ਕਿੱਦਾਂ ਤੋੜਿਆ?
ਹਾਂਜੀ, ਨਿਮਰਤਾ ਕਰਕੇ।
ਨਿਮਰਤਾ ਔਰ ਮਤਲਬ ਅੱਛਾਈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਤੁਸੀਂ ਕੀ ਨਾਂ ਸੀ? ਹਰਮੇਸ਼ ਜੀ?
ਹਾਂਜੀ ਸਰ।
ਹਰਮੇਸ਼ ਜੀ, ਆਪਾਂ ਜਿਵੇਂ ਇੱਕ ਗੱਲ ਦੇਖਦੇ ਹਾਂ, ਪਾਸੇ ਇਸ ਪਰਿਵਾਰ ਨੂੰ 50% ਤੋਂ ਵੱਧ ਵੋਟ ਮਿਲਦੇ ਆ, ਇਹ ਵੱਡਾ ਜੋ ਵਿਸ਼ਵਾਸ ਤੁਹਾਡੇ ਤੇ ਕਿੱਦਾਂ ਜਤਾਇਆ ਪਿੰਡ ਨੇ?
ਇਹ ਜੀ ਪਿੰਡ ਵੱਲੋਂ ਦਿੱਤਾ ਗਿਆ ਪਿਆਰ ਹੈ ਜੀ। ਸਭ ਤੋਂ ਵੱਡੀ ਗੱਲ ਤਾਂ ਜੀ ਨਿਮਰਤਾ ਦੀ ਹੈ। ਅੱਜ ਤੱਕ ਅਸੀਂ ਪਿੰਡ 'ਚ ਕਿਸੇ ਵੀ ਨਾਲ ਵਿਗਾੜੀ ਨਹੀਂ। ਦੂਸਰੀ ਗੱਲ ਹਰ ਇੱਕ ਨਾਲ ਮਿੱਠਤ ਨਾਲ ਪੇਸ਼ ਆਉਣਾ ਜੀ। ਤੋ ਉਹਨਾਂ ਨੇ ਜੋ ਸਾਡਾ, ਮੇਰੀ ਅੱਜ ਉਮਰ 31 ਸਾਲ ਦੀ ਹੋ ਗਈ, ਉਸ ਟਾਈਮ ਤੋਂ ਜੀ ਕਹਿੰਦੇ ਆਏ ਹੈ ਤੇ ਉਹ ਜੀ ਦਾ ਮੁੱਲ ਮੋੜਤਾ ਪਿੰਡ ਨੇ ਜੀ।
ਤਾਂ ਕੀ ਮੰਨਦੇ ਆ ਕਿ ਇਸ ਪਰਿਵਾਰ ਰਾਜਨੀਤੀ ਸੀ ਜਾਂ ਰਾਜਨੀਤੀ ਤੋਂ ਪਰਾਂ?
ਨਹੀਂ ਜੀ, ਆਪਾਂ ਸ਼ੁਰੂ ਤੋਂ ਹੀ ਰਾਜਨੀਤੀ ਤੋਂ ਦੂਰ ਰਹੇ ਹਾਂ ਜੀ। ਹਾਂਜੀ, ਜੋ ਵੀ ਕੰਮ ਆਪਦਾ ਕੰਮ ਕਰਕੇ ਆਪਦੇ ਘਰੇ ਰਹੋ।
ਜਿਵੇਂ ਕਿੰਨੇ ਵੋਟ ਪੋਲ ਹੋਏ ਸੀ ਪਿੰਡ ਦੇ ਅੰਦਰ?
ਆਪਣੇ ਜੀ 1257 ਵੋਟ ਪੋਲ ਹੋਏ ਆ ਜੀ, ਵਿੱਚੋਂ 29 ਕੈਂਸਲ ਹੋ ਗਈਆਂ ਸੀਗੀਆਂ ਜੀ ਤੇ ਆਪਾਂ ਨੂੰ 606 ਵੋਟਾਂ ਪਈਆਂ ਜੀ। ਬਾਕੀ ਜੋ ਰਹਿ ਗਈਆਂ ਉਹ ਪੰਜ ਕੈਂਡੀਡੇਟ ਸੀ, ਉਹਨਾਂ 'ਚ ਵੰਡੀਆਂ।
ਪੰਜ ਕੈਂਡੀਡੇਟ ਨੂੰ 50% ਵੋਟ ਔਰ 50% ਵੋਟ ਇੱਧਰ ਲਗਭਗ।
ਹਾਂਜੀ। ਹਾਂਜੀ।
ਤੁਸੀਂ ਜਿਵੇਂ ਖੜੇ ਹੋਏ ਤਾਂ ਕੀ ਮੁੱਦੇ ਸੀ ਪਿੰਡ ਦੇ ਅੰਦਰ ਚੋਣਾਂ 'ਚ?
ਦੇਖੋ ਜੀ, ਮੁੱਦੇ ਤਾਂ ਹੁਣ ਇਹ ਪਿੰਡ ਨੂੰ ਲੈ ਕੇ ਬਹੁਤ ਗੱਲਾਂ ਰਹਿ ਜਾਂਦੀਆਂ ਜੀ। ਸਰਪੰਚ ਬਣਦੇ ਵੀ ਆਏ ਆ ਜੀ, ਪਰ ਜੋ ਚੀਜ਼ਾਂ ਆਪਾਂ ਪਹਿਲਾਂ ਕਹਿ ਕੇ ਕਰਦੇ ਹਾਂ ਉਹ ਹਜੇ ਤੱਕ ਨਹੀਂ ਹੋਈਆਂ ਜੀ। ਉਹਨਾਂ ਮੁੱਦਿਆਂ ਨੂੰ ਬਹੁਤ ਜ਼ਿਆਦਾ ਘਾਟ ਹੈ ਜੀ।
ਮਤਲਬ ਕਿਤੇ ਨਾ ਕਿਤੇ ਵਿਕਾਸ ਦੀ ਘਾਟ ਸੀ।
ਸਾਡੇ ਬੱਚੇ ਹੈ ਜੀ, ਸਾਡੇ ਸਕੂਲ ਹੈ ਆਪਣੇ 10 ਤੱਕ ਹੈ ਜੀ, ਬੱਚੇ ਜਾਂਦੇ ਹੈ ਬਾਹਰ ਪੜ੍ਹਨ ਜਾਂਦੇ ਆ, ਬਾਦਲ ਹੋ ਗਿਆ, ਸਿੰਘੇ ਵਾਲੇ ਤੋ ਕੁੜੀਆਂ ਨੂੰ ਜ਼ਿਆਦਾਤਰ ਔਖਾ ਹੈ ਜੀ, ਆਉਣਾ ਜਾਣਾ ਔਖਾ ਹੈ ਬੱਸਾਂ 'ਚ। ਅਤੇ ਜੇ ਇਹੀ ਸਾਡੇ ਪਿੰਡ ਹੋਵੇ ਤਾਂ ਬੱਚੇ ਸੌਖਾ ਪੜ੍ਹ ਜਾਣ। ਕੁਛ ਕੁ ਪਰਿਵਾਰ ਇਹੀ ਹੈ ਜੀ, ਬਾਹਰ ਭੇਜਣ ਮਾਰੇ ਨਹੀਂ ਪੜ੍ਹਾ ਰਹੇ ਬੱਚਿਆਂ ਨੂੰ।
ਮਤਲਬ ਸਿੱਖਿਆ ਤੋਂ ਵਾਂਝੇ ਰਹਿ ਜਾਂਦੇ।
ਹਾਂਜੀ ਹਾਂਜੀ।
ਮਤਲਬ ਇਹ ਵੀ ਵੱਡਾ ਮਤਲਬ ਮੰਨ ਸਕਦਾ ਕਿ ਇੱਕ ਨੁਕਸਾਨ ਹੈ।
ਨੁਕਸਾਨ ਹੈ ਜੀ, ਪਿੰਡ ਵਾਸਤੇ ਨੁਕਸਾਨ ਹੈ। ਫਿਰ ਮੇਰੇ ਪਿੰਡ ਇੱਕ ਸਟੇਡੀਅਮ ਦਾ ਬਹੁਤ ਚਿਰ ਤੋਂ ਚੱਲ ਰਿਹਾ ਜੀ ਮੁੱਦਾ, ਆ ਵੀ ਜਾਂਦਾ, ਪਰ ਹਜੇ ਤੱਕ ਸਾਡੇ ਖੇਡ ਸਟੇਡੀਅਮ ਹੀ ਨਹੀਂ ਬਣਿਆ।
ਜਿਵੇਂ ਤੁਸੀਂ ਦੱਸ ਰਹੇ ਹੋ ਕਿ 5 ਸਾਲ ਪਿੰਡ ਦੀ ਜੋ ਸਮੱਸਿਆ ਨੇ ਉਹਨਾਂ ਤੇ ਹੀ ਆਪਣਾ ਮਤਲਬ ਪੂਰਾ ਫੋਕਸ ਰਹੂਗਾ।
ਹਾਂਜੀ ਸਰ।
ਰਾਜਨੀਤੀ ਤੋਂ ਹਟ ਕੇ ਪਿੰਡ ਦਾ ਵਿਕਾਸ।
ਹਾਂਜੀ ਹਾਂਜੀ।
ਤਾਂ ਜਿਵੇਂ ਤੁਸੀਂ ਮੇਨ ਸਮੱਸਿਆ ਪਿੰਡ ਦੀਆਂ ਦੱਸੀਆਂ, ਤਾਂ ਕੀ ਪਿੰਡ ਦੇ ਅੰਦਰ ਕੋਈ ਖੂਬੀ ਵੀ ਹੈ?
ਖੂਬੀਆਂ ਦੇਖੀਏ ਤਾਂ ਬਹੁਤ ਹੈਗੀਆਂ ਵੀ ਹੈ ਜੀ। ਰਾਜਨੀਤੀ ਤੋਂ ਹੀ ਸਾਡਾ ਪਿੰਡ ਬਹੁਤ ਦੂਰ ਹੈ ਜੀ, ਪਰ ਕੁਛ ਕੁ ਮੁੱਦੇ ਹੈ ਜੇ ਚੱਲ ਪੈਂਦੇ ਹੈ ਜੀ, ਬਣਾ ਲੈਂਦੇ ਪਾਰਟੀ ਬਾਜੀ ਬਣਾ ਲੈਂਦੇ ਹੈਗੇ। ਉਹ ਕੁਛ ਕੁ ਕੰਮਾਂ 'ਚ ਡਿੱਕਾ ਵੀ ਲੱਗਦਾ ਹੈ, ਜਿੱਦਾਂ ਕਿ ਹੁਣ ਆਪਾਂ ਕੰਮ ਸ਼ੁਰੂ ਕਰ ਰਹੇ ਹਾਂ, ਕਈਆਂ ਦਾ ਇਹ ਹੁੰਦਾ ਵੀ ਆਪਾਂ ਇਹ ਕਰਨਾ ਨਹੀਂ ਗਾ, ਉਹ ਕਿਉਂ ਕਰੇ ਆਪਾਂ ਕਰਗੇ, ਉਹ ਦੋਨਾਂ ਪਾਸੋਂ ਹੀ ਰਹਿ ਜਾਂਦਾ ਜੀ।
ਮਤਲਬ ਕਿਤੇ ਨਾ ਕਿਤੇ ਆ ਚੀਜ਼ ਰਹਿੰਦੀ ਕਿ ਵੱਡੇ ਛੋਟੇ ਵਾਲੀ ਜਾਂ ਉੱਚ ਨੀਚ ਵਾਲੀ ਗੱਲ ਹੈ ਉਹ ਮਤਲਬ ਆਪਾਂ ਇੱਕ ਗੱਲ ਆ ਜਾਂਦੀ ਕਿ ਵਿੱਚ ਆ ਜਾਂਦੀ ਉਹ ਇਸ਼ੂ।
ਹੋ ਜਾਂਦੀ ਹੈ। ਆ ਜਾਂਦੀ ਹੈ ਜੀ ਆਪਣੇ।
ਪਿੰਡ ਨੇ ਇੰਨਾ ਵੱਡਾ ਜੋ ਮਾਣ ਬਖਸ਼ਿਆ ਤੁਹਾਨੂੰ, ਪਿੰਡ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਹਾਂਜੀ। ਪਿੰਡ ਨੇ ਜੀ ਮੇਰੇ ਤੇ ਅਹਿਸਾਨ ਕੀਤੇ ਬਹੁਤ ਵੱਡਾ, ਉਹਨਾਂ ਨੇ ਬਹੁਤ ਪਿਆਰ ਬਖਸ਼ਿਆ, ਜਿੱਦਾਂ ਉਹਨਾਂ ਨੇ ਕਿਹਾ ਕਰਕੇ ਦਿਖਾਤਾ ਜੀ। ਐਡੀ ਵੱਡੀ ਵੋਟਾਂ ਨਾਲ ਜਿੱਤ ਝੋਲੀ 'ਚ ਪਾਈ ਹੈ ਮੇਰੇ ਤੇ ਮੈਂ ਉਹ 'ਤੇ ਖਰਾ ਉਤਰੂੰਗਾ ਜੀ, ਜੋ ਵੀ ਕੰਮ ਹੋਏ।
ਸਰਪੰਚ ਸਾਹਿਬ, ਤੁਸੀਂ ਸ਼ੁਕਰਾਨੇ 'ਚ ਕੁਝ ਕਹਿਣਾ ਚਾਹੋਗੇ ਪਿੰਡ ਨੂੰ?
ਹਾਂਜੀ, ਸ਼ੁਕਰਾਨੇ 'ਚ ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ, ਬਸ ਪਿੰਡ ਨੇ ਬਹੁਤ ਯੋਗਦਾਨ ਦਿੱਤਾ ਤੇ ਅਸੀਂ ਵੀ ਪਿੰਡ ਦਾ ਪੂਰਾ ਸੁਧਾਰ ਕਰਾਂਗੇ।
ਮਤਲਬ ਪਿੰਡ ਦਾ ਸੁਧਾਰ ਕਰਕੇ ਹੀ ਸ਼ੁਕਰਾਨਾ ਕਰੋਗੇ?
ਹਾਂਜੀ, ਸ਼ੁਕਰਾਨਾ ਕਰਾਂਗੇ।
ਕਹਿਣ ਦਾ ਮਤਲਬ ਸ਼ੁਕਰਾਨੇ ਦਾ ਮੁੱਲ ਜੋ ਹੈ ਤੁਸੀਂ ਪਿੰਡ ਦੇ ਵਿਕਾਸ ਕਰਾ ਕੇ
ਵਿਕਾਸ ਕਰਕੇ ਹਾਂਜੀ।
ਮੋੜਾਂਗੇ। ਹਾਂਜੀ।
ਨਗਰ ਸਿੰਘ ਜੀ, ਤੁਸੀਂ ਜਿਵੇਂ ਵਾਰਡ ਮੈਂਬਰ ਹੋ?
ਹਾਂਜੀ ਹਾਂਜੀ।
ਕਿਹੜੇ ਵਾਰਡ ਤੋਂ?
ਅਸੀਂ 6 ਨੰਬਰ ਵਾਰਡ 'ਚ ਹਾਂ ਜੀ।
ਔਰ ਕਿੰਨੇ ਵੋਟ ਤੇ ਜਿੱਤ ਹੋਈ ਤੁਹਾਡੀ?
ਅਸੀਂ ਸਰਬਸੰਮਤੀ ਨਾਲ ਚੁਣੇ ਗਏ ਹਾਂ ਜੀ।
ਸਰਬਸੰਮਤੀ ਹੋਈ ਹੈ।
ਹਾਂਜੀ ਹਾਂਜੀ।
ਮਤਲਬ ਪਿੰਡ ਨੇ ਐਡਾ ਵੱਡਾ ਭਰੋਸਾ ਜੋ ਤੁਹਾਡੇ ਤੇ ਕੀਤਾ, ਉਹ ਕੀ ਖਾਸੀਅਤ ਸੀ?
ਬਸ ਭਰੱਪੇ ਤੌਰ 'ਤੇ ਹੀ ਸਾਨੂੰ ਚੁਣਿਆ ਗਿਆ ਜੀ ਅਤੇ ਅਸੀਂ ਰਲ ਮਿਲ ਕੇ, ਸਾਡੀ ਪੰਚਾਇਤ ਸਾਰੀ ਵਧੀਆ ਪੜ੍ਹੇ ਲਿਖੇ ਹੈ ਜੀ, ਰਲ ਮਿਲ ਕੇ ਅਸੀਂ ਵਧੀਆ ਪਿੰਡ ਦਾ ਕੰਮ ਕਰਾਂਗੇ ਜੀ। ਲੋਕਾਂ ਨੇ ਜਿਵੇਂ ਭਰੋਸਾ ਜਤਾਇਆ, ਅਸੀਂ ਭਰੋਸੇ 'ਤੇ ਖਰੇ ਉਤਰਾਂਗੇ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਸਰਬਜੀਤ ਸਿੰਘ ਜੀ।
ਸਰਬਜੀਤ ਜੀ, ਤੁਸੀਂ ਇੱਥੋਂ ਹੀ ਹੋ?
ਇੱਥੋਂ ਹੀ ਲੋਕਲ ਹੀ ਹਾਂ ਜੀ।
ਕੀ ਨਾਮ ਹੈ ਪਿੰਡ ਦਾ?
ਗੱਗੜ ਜੀ।
ਗੱਗੜ ਪਿੰਡ ਤੋਂ।
ਹਾਂਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਜਿਵੇਂ ਆਪਣੇ ਨਵੀਂ ਪੰਚਾਇਤ ਬਣੀ ਹੈ, ਕਿੱਦਾਂ ਦੀ ਪੰਚਾਇਤ ਹੈ, ਕਿੱਦਾਂ ਦੇ ਜੋ ਸਰਪੰਚ ਬਣੇ ਹੈ?
ਬਹੁਤ ਵਧੀਆ ਸਰਪੰਚ ਬਣਿਆ ਜੀ, ਪਿੰਡ ਨੇ ਬਹੁਤ ਤਰੱਕੀ ਨਾਲ ਚੁਣਿਆ ਜੀ, ਆਪਦੀ ਇਮਾਨਦਾਰੀ ਨਾਲ ਉਹਨਾਂ ਨੂੰ ਸਾਰੇ ਪਿੰਡ ਨੇ ਸਾਥ ਦਿੱਤਾ ਜੀ ਸਰਪੰਚ ਬਣਾਉਣ ਖਾਤਰ।
ਹਾਂਜੀ।
ਬੇਫਿਕਰ ਹੋ ਕੇ ਚੁਣਿਆ ਜੀ ਵੀ ਸਾਡੇ ਕੰਮ ਚੰਗੀ ਤਰ੍ਹਾਂ ਹੋਣਗੇ ਜੀ।
ਤਾਂ ਮਤਲਬ ਲੱਗਦਾ ਕਿ ਜੋ ਪੂਰੀ ਪੰਚਾਇਤ ਬਣੀ ਹੈ ਉਹ ਨਿਰਪੱਖ ਹੋ ਕੇ ਕੰਮ ਕਰੂਗੀ ਪਿੰਡ ਦੇ?
ਨਿਰਪੱਖ ਹੋ ਕੇ ਕਰੂਗੀ ਜੀ, ਨਿਰਪੱਖ ਹੋ ਕੇ ਚੁਣੀ ਹੈ ਜੀ ਪਿੰਡ ਨੇ ਪੰਚਾਇਤ।
ਹਾਂਜੀ।
ਕੋਈ ਝਗੜਾ ਵਗੜਾ ਨਹੀਂ, ਕੋਈ ਪਾਰਟੀ ਬਾਜੀ ਨਹੀਂ ਇਸ ਪਿੰਡ 'ਚ।
ਕੀ ਨਾਮ ਹੈ ਆਪਣਾ?
ਮੇਰਾ ਪਰਮਜੀਤ ਸਿੰਘ ਜੀ।
ਸਤਿ ਸ੍ਰੀ ਅਕਾਲ ਜੀ। ਕੀ ਨਾਂ ਹੈ ਜੀ?
ਖੁਸ਼ਦੀਪ ਕੌਰ ਜੀ।
ਖੁਸ਼ਦੀਪ ਕੌਰ। ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਪਿੰਡ ਜੋ ਪੂਰਾ ਪਿੰਡ ਨੇ ਦੇਖਦੇ ਹਾਂ ਕਿ 50% ਤੋਂ ਵੱਧ ਜੋ ਵੋਟ ਇਸ ਪਰਿਵਾਰ ਨੂੰ ਪਏ, ਹਾਲਾਂਕਿ ਸਰਪੰਚੀ ਚੋਣਾਂ 'ਚ 6 ਬੰਦੇ ਸੀ।
ਹਾਂਜੀ।
ਇੰਨਾ ਜੋ ਭਰੋਸਾ ਤੁਹਾਡੇ ਪਰਿਵਾਰ ਤੇ ਕੀਤਾ, ਕੀ ਕਾਰਨ ਰਿਹਾ?
ਬਸ ਇੱਕ ਆਮ ਜਿਹਾ ਪਰਿਵਾਰ ਸੀਗੇ ਜੀ ਅਸੀਂ ਤਾਂ ਇੱਕ। ਲੋਕਾਂ ਨੇ ਸਾਡੇ ਤੇ ਬਹੁਤ ਵਧੀਆ ਭਰੋਸਾ ਕੀਤਾ ਜੀ ਤੇ ਅਸੀਂ ਇਸੇ ਕਰਕੇ ਪਿੰਡ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਜੀ।
ਮਤਲਬ ਇਸ ਗੱਲ ਦਾ ਸ਼ੁਕਰਾਨਾ ਕਰਦੇ।
ਸ਼ੁਕਰਾਨਾ ਕਰਦੇ ਜੀ।
ਜੇ ਇੱਕ ਆਮ ਜਿਹੇ ਪਰਿਵਾਰ ਨੂੰ ਇੰਨਾ ਮਾਣ ਬਖਸ਼ਿਆ ਹੈ, ਉਹਦੇ ਲਈ ਕੀ ਕਹਿਣਾ ਚਾਹੋਗੇ ਪਰਿਵਾਰ ਪਿੰਡ ਵਾਸੀਆਂ ਨੂੰ?
ਹਾਂਜੀ, ਅਸੀਂ ਇਹੀ ਵੀ ਅਸੀਂ ਮਤਲਬ ਕਿ ਵਧੀਆ ਸੀਗਾ ਸਾਡਾ ਪਰਿਵਾਰ, ਵਧੀਆ ਸੀਗਾ।
ਵਧੀਆ ਜੀ ਬਸ।
ਪਿੱਛੇ ਤੋਂ ਵੀ ਅਸੀਂ ਵਧੀਆ ਚੱਲਦੇ ਸੀ, ਪਿੰਡ ਨਾਲ ਮਿਲ ਜੁਲ ਕੇ ਚੱਲਦੇ ਸੀ ਅਸੀਂ।
ਮਤਲਬ ਉਹੀ ਖਾਸੀਅਤ ਸੀ।
ਉਹੀ
ਭਰੋਸਾ ਕੀਤਾ ਸਾਡੇ ਤੇ, ਤੇ ਇਸ ਕਰਕੇ ਸਾਨੂੰ ਮਾਣ ਕੀਤਾ ਲੋਕਾਂ ਨੇ ਸਾਡੇ ਤੇ।
ਔਰ ਮੱਖਣ ਸਿੰਘ ਜੀ, ਜਿਵੇਂ ਜੋ ਪਿੰਡ ਵਾਲੇ ਦੱਸ ਰਹੇ ਕਿ ਜੋ ਸਰਪੰਚੀ ਹੈ ਤੁਹਾਡੇ ਘਰ ਦੇ ਅੰਦਰ ਪਿੰਡ ਨੇ ਵਿਸ਼ਵਾਸ ਕਰਕੇ ਦਿੱਤੀ ਹੈ।
ਹਾਂਜੀ ਹਾਂਜੀ, ਤਾਂ ਵੱਡਾ ਹੀ ਦਿੱਤਾ ਗਿਆ ਜੀ, ਇਮਾਨਦਾਰੀ ਹੈ ਇਸ ਪਰਿਵਾਰ 'ਚ, ਬਾਕੀ ਕਿਸੇ ਨਾਲ ਲੜਾਈ ਝਗੜਾ ਨਹੀਂ, ਚੰਗਾ ਹੀ ਰਿਹਾ ਪਰਿਵਾਰ ਸਾਡਾ, ਬਹੁਤ ਹੀ ਵਧੀਆ। ਕਿਸੇ ਨਾਲ ਕੋਈ ਸਾਡਾ ਪਾਰਟੀ ਬਾਜੀ ਨਹੀਂ ਚੱਲਦੀ, ਵਧੀਆ ਇੱਕ ਤਰਫਾ ਪਿੰਡ ਹੀ ਹੈ, ਕਦੇ ਕੋਈ ਲੜਾਈ ਝਗੜਾ ਨਹੀਂ ਹੋਇਆ, ਵੋਟਾਂ ਵਾਟਾਂ ਪੈਂਦੀਆਂ ਰਹਿੰਦੀਆਂ।